ਜੀ, ਬਿਲਕੁਲ ਪੱਧਰ ਸਮੱਧਰ ਹੈ ਨਾ।
ਇਹਦੇ ਨਾਲੋਂ ਜਰਮਨ ਸ਼ੈਫਰਡ ਦਾ ਜਿਹੜਾ ਕਤੂਰਾ ਉਹ ਮਹਿੰਗਾ ਹੋਊ ਤੇ ਇਹ ਵੱਛੀ ਸਸਤੀ ਹੋਊਗੀ।
ਅੱਛਾ, ਅੱਜ ਮੁੱਲ ਵੀ ਪਟਾਕੇ ਹੀ ਪਾਉਣੇ ਆ ਹੈ।
ਹਾਂ ਹਾਂ, ਐ ਨਹੀਂ ਵੀ ਅਗਲਾ ਨਹੀਂ ਕ੍ਰਾਸ ਵੱਛੀਆਂ ਦੇ ਇੰਨੇ ਇੰਨੇ ਮੁੱਲ ਕਰੀ ਜਾਂਦੇ ਆ। ਆਪਾਂ ਏ ਕਲਾਸ ਵੱਛੀ ਜਿਹੜੀ ਹੈ ਨਾ ਤਿਆਰ ਕੰਨ ਹੋਵੇ ਤੇ ਗਿੱਠਾਂ 'ਚ ਹੀ ਮੂੰਹ ਹੋਵੇ ਬਸ।
ਹਾਂ, ਸਹੀ ਗੱਲ ਹੈ, ਕੁਆਲਿਟੀ ਹੈ, ਬਰੀਡ ਨਾਲ ਕੋਈ ਸਮਝੌਤਾ ਨਹੀਂ ਹੈ ਨਾ, ਕੁਆਲਿਟੀ ਏ ਕਲਾਸ ਆ।
ਹਾਂ ਹਾਂਜੀ ਹਾਂਜੀ। ਇੱਧਰ ਚੱਕ ਸੁਣਿਆ।
ਤੇ ਮਾਰੋ ਕਰਾਂ ਦੀ ਨਿਗਾਹ ਦੀ, ਬਰੀਡ ਬਰੂਡ ਪੂਰੀ ਫੁੱਲ ਹੈ। ਤੇ ਖੜਨੀ ਖੁੜਨੀ ਵੱਛੀ ਦੀ ਨਾ, ਮੈਂ ਕਿਹਾ ਵੀ ਗੱਲਾਂ ਹੀ ਕਾਹਦੀਆਂ।
ਨੰਬਰ 1 ਆ ਬੱਚੀਆਂ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਦੋਸਤੋ, ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾਉਣ ਲੱਗੇ ਆ, ਇਹ ਆਪਾਂ ਵੀਡੀਓ ਬਣਾਉਣ ਲੱਗੇ ਆ ਲਵਪ੍ਰੀਤ ਸਿੰਘ ਸੁਖਾਨੰਦ ਵਾਲੇ ਤੋਂ। ਤੇ ਕਈ ਵੀਰਾਂ ਨੂੰ ਭੁਲੇਖਾ ਪੈ ਸਕਦਾ ਵੀ ਕਿਸੇ ਮੰਡੀ ਤੋਂ ਆ, ਕਿਸੇ ਆਪਾਂ ਮੰਡੀ ਤੇ ਨਹੀਂ, ਕਿਸੇ ਉਹ ਨਹੀਂ, ਆਪਾਂ ਲਵਪ੍ਰੀਤ ਦੇ ਘਰੋਂ ਫਾਰਮ ਤੋਂ ਵੀਡੀਓ ਬਣਾਉਣ ਲੱਗੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਵਿਕਰੀ ਵਾਲੇ ਨਗ ਆ, ਉਹ ਵੀ ਆਪਾਂ ਬਾਈ ਤੋਂ ਪੁੱਛ ਲਾਂਗੇ ਵੀ ਕਿੰਨੇ ਨਗ ਆ। ਤੇ ਬਾਕੀ ਬਹੁਤ ਭਰਾਵਾਂ ਦੇ ਅਦਰ ਸਟੇਟ ਚੋਂ ਫੋਨ ਆਉਂਦੇ ਆ ਵੀ ਅਸੀਂ ਕੋਈ 8-10 ਨਗ ਲੈਣੇ ਆ ਤੇ ਸਾਨੂੰ ਕੋਈ ਮੰਨ ਕੇ ਚੱਲੋ ਗੱਡੀ ਦਾ ਖਰਚਾ ਜਾਂ ਗੱਡੀ ਦੇ ਕੋਈ ਕਾਗਜ਼ ਪੱਤਰਾਂ ਦੀ ਸਾਰੀ ਗੱਲਬਾਤ ਆਪਾਂ ਲਵਪ੍ਰੀਤ ਦੇ ਨਾਲ ਕਰਾਂਗੇ, ਕਿਉਂਕਿ ਜਿਹੜਾ ਇਹ ਸਾਹਮਣੇ ਸਕਰੀਨ ਤੇ ਤੁਸੀਂ ਵੱਛੀਆਂ ਵੇਖ ਰਹੇ ਆ, ਇਹ ਮੰਨ ਕੇ ਚੱਲੋ ਅਦਰ ਸਟੇਟ ਚੱਲੀਆਂ, 10 ਤੋਂ 12 ਨਗ ਆ। ਤੇ ਸਾਰੀ ਗੱਲਬਾਤ ਆਪਾਂ ਲਵਪ੍ਰੀਤ ਦੇ ਨਾਲ ਕਰਾਂਗੇ ਤੇ ਪੁੱਛਦੇ ਆ ਸਾਰੀ ਗੱਲਬਾਤ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰੇ?
ਠੀਕ ਹੈ, ਠੀਕ ਹੈ ਬਾਈ, ਵਧੀਆ, ਪੂਰਾ ਵਧੀਆ ਬੇਅੰਤ।
ਤੇ ਕਿਵੇਂ ਕੰਮ ਕਾਰ ਠੀਕ ਆ ਬਾਈ? ਲਵਪ੍ਰੀਤ, ਆਪਣਾ ਐਡਰੈਸ ਕਿਹੜਾ ਕਨਫਰਮ ਕਰ ਦੇ ਬਾਈ।
ਨਾਮ ਮੇਰਾ ਬਾਈ ਲਵਪ੍ਰੀਤ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਤੇ ਬਾਜਾ ਖਾਨਾ ਬਾਈ।
ਠੀਕ ਹੈ,
ਤੇ ਆਪਾਂ ਨੂੰ ਬਾਈ ਜਿਹੜਾ ਹਨਾ ਇਹ ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਆ।
ਠੀਕ ਹੈ ਜੀ, ਲਾਸਟ ਪਿੰਡ ਆ ਗਿਆ।
ਹਾਂ, ਆਪਾਂ ਨੂੰ ਜਿਹੜਾ ਬਾਈ ਹਾਂ
ਹਾਂ, ਸਹੀ ਗੱਲ ਆ, ਤਿੰਨਾਂ ਜ਼ਿਲ੍ਹਿਆਂ ਦੀ ਹੱਦ ਹੋ ਗਈ। ਮੰਨ ਕੇ ਚੱਲੋ ਇੱਧਰ ਲੰਬ ਵਾਲੀ ਬਾਜਾਖਾਨਾ ਫਰੀਦਕੋਟ ਜ਼ਿਲ੍ਹਾ ਆ ਗਿਆ, ਤੇ ਇੱਧਰਲੇ ਪਾਸੇ ਲਾਸਟ ਬਾਘੇ ਪੁਰਾਣੇ ਵਾਲੇ ਪਾਸਿਓਂ ਮੋਗੇ ਜ਼ਿਲ੍ਹੇ ਦਾ ਹੀ ਲਾਸਟ ਪਿੰਡ ਆ ਗਿਆ।
ਹਾਂਜੀ ਹਾਂਜੀ ਹਾਂ ਹਾਂ, ਤੇ ਇੱਧਰ ਬਠਿੰਡਾ ਜ਼ਿਲ੍ਹਾ ਸਟਾਰਟ ਹੋ ਗਿਆ।
ਹਾਂ, ਤੇ ਇੱਧਰ ਬਠਿੰਡਾ ਭਗਤਾ ਹੈ ਨਾ ਆ ਗਿਆ।
ਹਾਂਜੀ ਹਾਂ।
ਤੇ ਲਵਪ੍ਰੀਤ ਫਿਰ ਆਪਣਾ ਨੰਬਰ ਬੋਲ ਦੇ ਵੀਰੇ।
ਨੰਬਰ 98729 ਬਾਈ 57848।
ਠੀਕ ਹੈ, ਪਹਿਲਾਂ ਤਾਂ ਆਪਾਂ ਸਾਰੀ ਗੱਲਬਾਤ ਕਰਦੇ ਹਾਂ, ਦੂਜੇ ਪਸ਼ੂਆਂ ਦੇ ਵੀ ਕੈਮਰਾ ਮਾਰ ਦਿੰਨੇ ਆ। ਤੇ ਮਿੱਤਰੋ, ਮੈਨੂੰ ਐਂ ਦੱਸ ਵੀ ਇਹ ਅੱਜ ਮੰਡੀ ਦਾ ਭੁਲੇਖਾ ਕਰਮਾਂ ਵਾਲੀਆਂ ਪਾਉਂਦੀਆਂ ਤੇਰੇ ਘਰੇ, ਤੇ ਮੈਨੂੰ ਐਂ ਦੱਸ ਵੀ ਇਹ ਨਗ ਜਿਹੜੇ ਸਕਰੀਨ ਤੇ ਆਪਾਂ ਦਿਖਾਏ ਆ 10 ਤੋਂ 12 ਨਗ, ਇਹ ਵਿਕ ਕੇ ਚੱਲੇ ਆ ਜਾਂ ਕੋਈ ਵੇਚਣ ਵਾਲੇ ਆ, ਕੀ ਆਪਣੇ ਕੋਲੇ?
ਹਾਂਜੀ ਹਾਂ ਹਾਂ ਬਾਈ। ਨਹੀਂ ਇੰਨਾ ਹੀ ਕਰਾਂ ਬਾਈ, ਗੱਲ ਹੋ ਗਈ ਕੱਚੀ ਪੱਕੀ ਜੀ ਕਿਸੇ ਨਾਲ, ਅਦਰ ਸਟੇਟ ਦੇ ਰਾਜਸਥਾਨ ਦੇ ਬੰਦਿਆਂ ਨਾਲ ਹੋਈ ਆ, ਸੀਕਰ ਨਹੀਂ ਸੀਕਰ, ਉੱਥੋਂ ਦੇ ਬੰਦਿਆਂ ਨਾਲ ਹੋਈ ਆ ਤੇ ਕੱਲ ਨੂੰ ਆਉਣਗੇ।
ਠੀਕ ਹੈ, ਹਾਂ ਠੀਕ ਆ, ਠੀਕ ਹੈ। ਜੇ ਕੋਈ ਵੀ ਭਰਾ ਮੰਨ ਕੇ ਚੱਲੋ ਕੋਈ ਅਦਰ ਸਟੇਟ ਕੋਈ ਮੰਗਾਉਣਾ ਚਾਹੁੰਦਾ, ਕੋਈ ਯੂਪੀ ਜਾਂ ਕੋਈ ਹੋਰ ਦਾ, ਤੇ ਉਹ ਗੱਡੀ ਦਾ ਕਾਗਜ਼ ਪੱਤਰਾਂ ਦਾ ਤਾਂ ਖਰਚਾ ਜਿਹੜਾ ਲੱਗਣਾ ਲੱਗਣਾ ਹੀ ਹੈ।
ਹਾਂ ਹਾਂ ਹਾਂਜੀ ਹਾਂਜੀ
ਤੇ ਮੰਨ ਕੇ ਚੱਲੋ ਵੀ ਆਪਾਂ ਗੱਡੀ ਦੀ ਡਿਲੀਵਰੀ ਦਾ ਸਾਰਾ ਕਰਾ ਦਿੰਦੇ ਹਾਂ ਬੰਦੋਬਸਤ।
ਹਾਂਜੀ ਹਾਂ ਹਾਂ ਹਾਂਜੀ, ਜਿੱਥੋਂ ਮਰਜ਼ੀ ਆ ਜੇ ਭਰਾ ਯਾਰ, ਉੱਥੇ ਪਹੁੰਚਦੀ ਕਰ ਦਾਂਗੇ ਬੱਚੀ ਆਪਾਂ।
ਠੀਕ ਹੈ, ਵੀ ਜੇ ਕਿਸੇ ਭਰਾ ਨੇ ਕੋਈ 2-4 ਨਗ ਲੈਣੇ ਹੋਏ, ਕੋਈ 5 ਨਗ ਇਕੱਠੇ ਲੈਣੇ ਹੋਏ, ਠੀਕ ਹੈ ਵੀਰੇ।
ਹਾਂਜੀ,
ਤੇ ਅੱਜ ਦੀ ਵੀਡੀਓ ਦੇ ਵਿੱਚ ਫਿਰ ਆਪਣੇ ਕੋਲੇ ਜਿਹੜੇ ਮੰਨ ਕੇ ਚੱਲੋ ਵਿਕਰੀ ਵਾਲੇ ਨਗ ਆ ਕਿੰਨੇ ਆ?
ਤਿੰਨ ਜਾਨਵਰ ਅੱਜ।
3 ਜਾਨਵਰ ਆ, ਹੈਂ।
ਹਾਂ, ਇਹ ਵੀ ਹੁਣ ਆਏ ਸੀ ਤਾਂ ਵੀਡੀਓ ਪਵਾਤੀ।
ਠੀਕ ਹੈ, ਤੇ ਠੀਕ ਹੈ, ਤਿੰਨੇ ਖੀਰੀਆਂ ਹੈ ਨਾ, ਛੋਟੇ ਬੱਚੇ ਆ।
ਹਾਂ ਬਈ, ਹਾਂ ਹਾਂ,
ਤੇ ਮਿੱਤਰੋ, ਪਹਿਲਾਂ ਆਪਾਂ ਕੈਮਰਾ ਮਾਰ ਹੀ ਦਿੰਨੇ ਆ। ਬਰੀਡ ਕੁਆਲਿਟੀ ਹੈ ਜਿਹੜੀ ਇੱਕ ਨੰਬਰ ਹੈ, ਨਾ।
ਬਰੀਡ ਤਾਂ ਯਾਰ ਅੱਜ ਏ ਕਲਾਸ ਆ ਬੇਅੰਤ, ਵੇਖ ਬਈ ਦੇਖੀ, ਇਹਦੀ ਉਮਰ ਹੈਗੀ ਆ ਬਈ ਬੇਅੰਤ 4.5 ਮਹੀਨਿਆਂ ਦੀ।
ਸਹੀ ਗੱਲ ਹੈ, ਕਿੰਨੀ ਉਮਰ ਹੋਊ ਲਵਪ੍ਰੀਤ ਤੇਰੀ ਵੀਰੇ? 4.5 ਮਹੀਨਿਆਂ ਦਾ ਬੱਚਾ।
ਹਾਂਜੀ, ਤੇ ਝੋਲੀ ਆਏ ਆ ਜਿਵੇਂ 5 ਮਹੀਨੇ ਦੀ ਗੱਭਣ ਹੁੰਦੀ ਆ।
ਦੇਖੋ ਵੀ ਮਿੱਤਰੋ, ਪਹਿਲਾਂ ਤਾਂ ਨਾ ਝੋਲੀ ਦੇਖੋ ਘਰਾਂ ਦੀ, ਸਹੀ ਗੱਲ ਆ, ਜਿੰਨੀ ਨਿੱਕੀ ਅਗਲਾ ਕਹਿੰਦਾ ਉਨੀ ਤਿੱਖੀ, ਤੇ ਝੋਲੀ ਝਾਲੀ ਵਾਲੇ ਪਾਸੇ ਤਾਂ 100 ਨੰਬਰ ਆ, ਹਨਾ।
ਵੇਖੋ ਜੀ, ਵੇਖ ਬਈ, ਐਂ ਲੱਗਦਾ ਜਿਵੇਂ ਗੱਭਣ ਹੁੰਦੀ ਆ ਵੱਛੀ।
ਹਾਂ, ਗੱਭਣ ਹੁੰਦੀ ਆ।
ਹਾਂਜੀ
ਤੇ ਉਮਰ ਆ ਗਈ 4.5 ਮਹੀਨੇ, ਹਨਾ।
ਹਾਂ, ਤੇ ਬਈ ਵੇਖ ਫੇਸ ਨਾ ਬੱਤ ਓਏ ਹੌਲੀ।
ਹਾਂ, ਪਿੰਕ ਨੋਜ਼ ਵਾਲੀ ਆ ਗਈ। ਬਰੀਡ ਕੁਆਲਿਟੀ ਦੇਖੋ, ਹੈਨਾ। ਇਹ ਪਈ ਆ ਲੂੰਬੜ ਵਰਗੀ।
ਹਾਂਜੀ,
ਤੇ ਪਤਾ ਵੀਰੇ ਕਿਹੜੇ ਸੀਮਨ ਦੀ ਇਹ?
ਇਹ ਬਈ ABS ਦੇ ਟੀਕੇ ਦੀ ਆ ਬਈ।
ਠੀਕ ਆ।
ਇੱਕ ਕੋਈ ABS ਦਾ ਮੈਜਿਕ ਸੀਮਨ ਆਉਂਦਾ, ਉਹਦੀ ਦੱਸੀ ਆ ਬਈ।
ਤੇ ਮਦਰ ਰਿਕਾਰਡ ਕੋਈ ਲੱਭ ਤੋਂ?
ਇਹਦੀ ਮਾਂ ਦਾ ਰਿਕਾਰਡ 42 ਲੀਟਰ ਦਾ ਬੇਅੰਤ, ਇਹਦਾ ਖੁੱਲੀ ਫਿਰਦੀ ਆਈ ਆ।
42 ਲੀਟਰ ਦਾ ਹੈ। ਠੀਕ ਆ, ਤਾਂ ਹੀ ਧੱਕੇ ਜੇ ਮਾਰਦੀ ਹੈ, ਹਨਾ।
ਹਾਂ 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 ਬਈ।
ਲਓ ਵੀ ਸੱਜਣੋ।
ਬਾਕੀ ਯਾਰ ਬੇਅੰਤ ਮੈਂ ਬਾਹਲੀਆਂ ਗੱਲਾਂ ਨਹੀਂ ਕਰਦਾ ਹਨਾ, ਤੇ ਇਹਦਾ ਆਹ ਚੀਜ਼ ਦਾ ਮੁੱਲ ਆ ਬਈ।
ਹਾਂਜੀ, ਸਹੀ ਗੱਲ ਆ ਬਈ, ਆ ਕੁਆਲਿਟੀ ਦਾ ਮੁੱਲ ਪੈਣਾ, ਹੈ ਨਾ।
ਹਾਂ
ਹਾਂ, ਠੀਕ ਆ, ਮੁੱਲ ਬਿਲਕੁਲ ਜਾਇਜ਼।
ਤੇ ਉਹ ਵੱਛੀ ਅੱਜ ਆਪਾਂ ਦੇਣੀ ਆ ਬਈ। ਵੇਖੋ। ਹਾਂਜੀ
ਠੀਕ ਆ, ਜਿਹੜੇ ਮੁੱਲ ਆਪਾਂ ਕਰਨੇ ਮੰਨ ਕੇ ਚੱਲੋ ਇਹ ਕਿਸੇ ਨੇ ਕਰੇ ਹੀ ਨਹੀਂ ਹੋਣੇ, ਹਨਾ।
ਬਈ ਯਾਰ ਜਿਹੜੀ ਚੀਜ਼ ਆਪਾਂ
ਬਿਲਕੁਲ ਛੋਟੇ ਮੁੱਲ ਦੀਆਂ, ਜਾਇਜ਼ ਮੁੱਲ ਦੀਆਂ ਆਪਾਂ ਸੱਜਣੋਂ ਤੁਹਾਨੂੰ ਅੱਜ ਵੱਛੀਆਂ ਵਿਖਾਉਣੀਆਂ।
ਆਪ ਦਿਲ ਤਾਂ ਬਈ ਨੰਬਰ 1 ਚੀਜ਼ ਲੈ ਕੇ ਆਉਣੇ ਆ, ਗਾਂਹ ਪਰਮਾਤਮਾ ਕਰਨ ਕਰਾਉਣ ਵਾਲਾ ਹਨਾ।
ਸਹੀ ਗੱਲ ਆ ਵੀਰੇ, ਇਹ ਤਾਂ ਹੈ।
ਹਾਂਜੀ, ਅਗਲਾ ਕਹਿੰਦਾ ਕੌਲੀ 'ਚ ਪਾਣੀ ਪੀਣ ਵਾਲੀ ਚਾਹੀਦੀ ਆ, ਉਹ ਚੀਜ਼ ਅੱਜ ਬਈ।
ਲਓ ਵੀ ਮਿੱਤਰੋ, ਪਹਿਲੇ ਨੰਬਰ ਵਾਲੀ ਵੱਛੀ ਆਪਾਂ, ਸਹੀ ਗੱਲ ਆ, ਬਰੀਡ ਕੁਆਲਿਟੀ ਇੱਕ ਨੰਬਰ, ਨਿੱਕਾ ਕੰਨ ਆ ਗਿਆ ਤੇ ਪਿੰਕ ਨੋਜ਼ ਵਾਲੀ ਆ ਗਈ।
ਵੇਖੀ ਆ ਨਿੱਕਾ ਜਿਹਾ ਮੂੰਹ ਆ ਬਈ। ਹਾਂ ਹਾਂਜੀ,
ਲੈਂਥ ਲੂੰਥ ਵੀ ਪੂਰੀ ਫੁੱਲ ਹੈ। 4.5 ਮਹੀਨੇ ਬਾਈ ਕਹਿੰਦਾ ਵੀ ਅੰਦਾਜ਼ਾ 2-4 ਦਿਨ ਇੱਧਰ ਉੱਧਰ ਹੋ ਸਕਦੇ ਆ।
4.5 ਤੋਂ 5 ਦੇ ਵਿੱਚ ਵਿੱਚ ਹੋ ਸਕਦੀ ਆ।
ਠੀਕ ਆ, ਠੀਕ ਆ। ਥਣ ਝੋਲੀ ਦੀ ਇੱਕ ਨੰਬਰ ਹੈ ਨਾ।
ਯਾਰ ਝੋਲੀ ਤਾਂ ਨਾ ਅਗਲਾ ਐਂ ਆਖੂਗਾ ਇਹ ਬਈ ਗੱਭਣ ਆ ਵੱਛੀ।
ਹਾਂ, ਸਹੀ ਗੱਲ ਆ। ਲੈ ਚੱਲ ਵੀਰੇ, ਇਹ ਆ ਗਈ ਪਹਿਲੇ ਨੰਬਰ ਵਾਲੀ।
ਹਾਂ ਦੇਖ ਬਈ, ਖੜਨੀ ਖੁੜਨੀ ਵੇਖ ਬਈ, ਵੇਖ।
ਖੜਨੀ ਖੁੜਨੀ ਨਾ ਐ ਨਖਰਾ ਨੁਖਰਾ ਵੱਛੀ ਦਾ ਇਹ ਕਲਾਸ ਆ ਜਮਾ।
ਹਾਂਜੀ, ਬਾਕੀ ਆਹ ਪਿੱਠ ਪੁੜਾ ਵੇਖ ਪਿਆ ਤੇ ਕਿੰਨਾ ਚੌੜਾ ਇਹ ਦੁੱਧ ਵਾਲੀ ਲੂਈ ਆ ਬੱਚੇ ਤੇ।
ਲਓ ਵੀ ਮਿੱਤਰੋ, ਹਾਂ, ਪਿੱਛੋਂ ਚੱਕਵੇਂ ਪਿੱਠ ਪੁੜੇ ਦੀ ਆ ਗਈ, ਹੈਨਾ।
ਹਾਂਜੀ, ਤੇ ਇਹੀ ਬਈ ਯਾਰ ਪਿੰਜਰੇ 'ਚ ਬੇਅੰਤ ਖੜੀ ਹੁੰਦੀ ਤੇ ਅੱਜ ਕਹਾਣੀਆਂ ਹੋਰ ਹੋਣੀਆਂ ਸੀ।
ਸਹੀ ਗੱਲ ਆ। ਲਓ ਵੀ ਸੱਜਣੋ, ਬਿਲਕੁਲ ਨਾ ਆਮ ਮੰਨ ਕੇ ਚੱਲੋ ਆਮ ਕਿਸਾਨ ਜ਼ਿਮੀਂਦਾਰ ਦੇ, ਆਮ ਭਰਾਵਾਂ ਦੀ ਪਹੁੰਚ ਦੇ ਰੇਟ ਅੱਜ ਹੋਣਗੇ ਤੇ ਕੁਆਲਿਟੀ ਹੋਊਗੀ ਇੱਕ ਨੰਬਰ। ਜਿਹੜਾ ਭਰਾ ਸਾਂਭ ਲੂਗਾ ਤੇ ਆਉਂਦੇ ਸਮੇਂ ਨੂੰ ਇਹੀ ਵੱਛੀਆਂ ਤੇ ਕਰਮ ਵਾਲੀਆਂ ਦੁੱਗਣੀ ਤਿੱਗਣੀ ਰਕਮ ਕਰਨਗੀਆਂ, ਕਿਉਂਕਿ ਚੰਗੇ ਬਰੀਡ ਵਾਲੇ ਨਗ ਆ ਗਏ। ਜਿਹੜੇ ਭਰਾ ਨੇ ਮੰਨ ਕੇ ਚੱਲ ਦੋ ਰੱਖਣੀਆਂ, ਇੱਕ ਰੱਖ ਲਓ, ਰੱਖੋ ਕੁਆਲਿਟੀ ਵਾਲੀ।
ਬੇਅੰਤ ਯਾਰ ਇੱਕ ਤਾਂ ਹੁੰਦਾ, ਹੁਣ ਮੈਂ ਤੁਹਾਨੂੰ ਦੱਸਦਾ, ਬਾਹਲੀ ਆਪਾਂ ਗੱਲ ਨਹੀਂ ਕਰਦੇ ਹਨਾ।
ਹਾਂਜੀ,
ਇਹ ਵੱਛੀ ਤਾਂ ਇਹੋ ਜਿਹੀ ਆ ਬਈ, ਦਿਨੋਂ ਦਿਨ ਇਹਨੇ ਆਪਦਾ ਰੇਟ ਅਪ ਹੀ ਕਰਨਾ, ਡਾਊਨ ਨਹੀਂ ਪੈਂਦੀ।
ਆਪ ਹੀ ਕਰਨਾ, ਸਹੀ ਗੱਲ ਆ।
ਹਾਂ, ਇਹ ਡਿਮਾਂਡ 12,500 ਰੁਪਈਆ।
ਤੇ ਫਿਰ ਡਿਮਾਂਡ ਕੀ ਰਹੂ ਲਵਪ੍ਰੀਤ?
ਹਾਂਜੀ
12,500 ਰੁਪਈਆ ਮਹੀਨੇ ਦਾ। ਮੰਨ ਕੇ ਚੱਲ ਜੇ ਆਪਾਂ ਬੜਾ ਹਿਸਾਬ ਕਿਤਾਬ ਲਾਈਏ, ਆਪਾਂ ਆਮ ਘਰੇ ਵੱਛੀ ਪਾਲਦੇ ਆ ਤੇ 15 ਤੋਂ 20,000 ਦਾ ਤਾਂ ਦੁੱਧ ਪੀਂਦੀ ਆ, ਹੈਨਾ।
ਹਾਂਜੀ ਬਈ ਬੇਅੰਤ ਹੁਣ ਆਹੀ ਵੱਛੀ ਆ ਯਾਰ ਹਨਾ, ਆਹੀ ਆਪਣੇ ਇੱਥੇ ਚਾਰ ਚਾਦਰਾਂ ਪਾਈਆਂ ਹੁੰਦੀਆਂ।
ਹਾਂ, ਤੇ 12,500 ਰੁਪਈਏ ਦੇ ਵਿੱਚ 4.5 ਮਹੀਨਿਆਂ ਦੀ ਪਲੀ ਪਲਾਈ ਤੇ ਬਿਲਕੁਲ ਐਂ ਜਾਇਜ਼ ਰੇਟ ਦੀ।
ਹਾਂਜੀ, ਨੰਬਰ 1 ਵੱਛੀ ਆ ਬਈ।
ਹਾਂ, ਨੰਬਰ 1। ਤੇ 2 ਨੰਬਰ ਵਾਲੀ ਵੱਛੀ ਦੀ ਕੀ ਡਿਟੇਲ ਆ ਵੀਰੇ?
ਦੇਖ ਬਈ, ਇਹ ਵੀ ਇੱਕ ਨੰਬਰ ਵੱਛੀ ਆ ਬਈ।
ਕਿੰਨੀ ਉਮਰ ਹੈ ਇਹਦੀ?
ਇਹਦੀ ਉਮਰ ਹੈਗੀ ਆ 5 ਮਹੀਨਿਆਂ ਦੀ ਬਈ।
5 ਮਹੀਨਿਆਂ ਦੀ ਉਮਰ ਹੈ।
ਹਾਂਜੀ ਦੇਖੋ ਜੀ,
ਤੇ ਕੁਆਲਿਟੀ ਦੇਖੋ ਸੱਜਣੋ, ਬਰੀਡ ਪੂਰੀ ਫੁੱਲ ਹੈ। ਮੈਂ ਕਿਹਾ ਵੀ ਕਿਆ ਬਾਤ ਹੈ, ਸਹੀ ਗੱਲ ਹੈ। ਹਾਂ, ਚੀਜ਼ਾਂ, ਸਹੀ ਗੱਲ ਹੈ।
ਚੀਜ਼ਾਂ ਕੋਈ ਬੇਅੰਤ ਅੱਜ ਦੇਖ, ਨਿੱਕਾ ਕੰਨ ਤੇ ਗੋਲ ਕੰਨ ਬਈ।
ਹਾਂ,
ਹਾਂ, ਤੇ ਮੈਂ ਬਾਹਲੀ ਗੱਲ ਨਹੀਂ ਕਰਦਾ ਹਨਾ, ਫੇਸ ਤੇ ਮਗਰੋਂ ਪਿੱਠ ਪੁੜਾ ਪੂਰਾ ਟੌਪਰ ਅੱਜ।
ਸਹੀ ਗੱਲ ਹੈ। ਹਾਂ, ਲਓ ਵੀ ਸੱਜਣੋ, ਵੱਛੀ ਦੀ ਖੜਨੀ ਖੁੜਨੀ ਨਾ ਕੁਆਲਿਟੀ ਇੱਕ ਨੰਬਰ ਹੈ। ਬਿਲਕੁਲ ਨਿੱਕਾ ਕੰਨ ਆ ਗਿਆ ਤੇ ਬਰੀਡ ਵਾਲੀ ਆ ਗਈ ਵੱਛੀ।
ਦੇਖ ਬਈ,
ਵਾਈਟ ਕਲਰ ਦੇ ਵਿੱਚ ਜ਼ਿਆਦਾ ਮੰਨ ਕੇ ਚੱਲੋ ਡੱਬਾ ਤੇ ਸੋਹਣੀ ਲੱਗਦੀ ਆ।
ਹਾਂਜੀ।
ਜਿਹੜੇ ਭਰਾ ਨੇ ਘਰੇ ਕੱਲੀ ਕਿਹੜੀ ਰੱਖਣੀ ਹੈ ਨਾ, ਨਾਲ ਤਾਂ ਜਵਾਕ ਦੀ ਰੀਝ ਹੀ ਪੂਰੀ ਹੋ ਜੂ ਤੇ ਨਾਲੇ ਅੱਫ ਡਿਗੋਈ ਹੈ।
ਹਾਂ ਬਈ। ਬਾਕੀ ਬੇਅੰਤ ਕਰਮ ਵਾਲੀਆਂ, ਜੋੜੀ ਕੋਈ ਲੈ ਗਿਆ ਹਨਾ, ਯਾਦ ਰੱਖੂਗਾ।
ਹਾਂ, ਜੇ ਜੋੜੀ ਮੰਨ ਕੇ ਚੱਲ ਜੋੜੀ ਲਵੇ ਕੋਈ ਵੀਰੇ
ਜੋੜੀ ਆਪਾਂ ਜਾਇਜ਼ ਰੇਟ 'ਚ ਦੇ ਦਾਂਗੇ।
ਜਾਇਜ਼ ਜੀ, ਕਿੰਨੇ ਦੀ ਹੋ ਜੂ
ਹਾਂ, ਜੋੜੀ ਆਪਾਂ 20,000 ਦੀ ਬਸ, ਜੱਸ ਤੇ ਨੋ।
ਜੋੜੀ?
ਹਾਂ, ਕੱਲੀ ਕੱਲੀ ਦਾ ਉਸ ਹਿਸਾਬ ਨਾਲ ਡਿਮਾਂਡ ਹੋਣੀ ਆ।
ਲਓ ਵੀ ਸੱਜਣੋ, 20,000 ਰੁਪਏ ਦੇ ਵਿੱਚ ਨਾ ਮੰਨ ਕੇ ਚੱਲੋ ਤੁਹਾਡੇ ਘਰੇ ਦੋ ਗਾਵਾਂ ਤਿਆਰ ਹੋ ਜਾਣਗੀਆਂ ਝੋਟੀ ਦੀਆਂ।
ਹਾਂਜੀ।
ਲਓ ਵੀ, ਕੁਆਲਿਟੀ ਵੀ ਇੱਕ ਨੰਬਰ ਹੈ ਤੇ ਰੇਟ ਵੀ ਬਾਈ ਦੇ ਬਿਲਕੁਲ ਇੱਕ ਨੰਬਰ ਹੀ ਆ, ਖਿੱਚਵੇਂ ਜਿਹੇ ਰੇਟ ਆ। ਜੇ ਕੱਲੀ ਦਾ ਬਾਈ ਕਹਿੰਦਾ ਵੀ ਪਹਿਲੇ ਨੰਬਰ ਵਾਲੇ ਦਾ 12,500 ਰੁਪਈਆ, ਤੇ ਜੇ ਕੋਈ ਭਰਾ ਜੋੜੀ ਖਰੀਦੂਗਾ ਸੱਜਣੋ ਤੇ ਬਾਈ ਕਹਿੰਦਾ ਵੀ 20,000 ਰੁਪਈਏ ਦੀ, ਇਹਦਾ ਕੱਲੀ ਦਾ 13.5।
ਤੇ ਆਹ ਬੱਚੀ ਦਾ ਕੱਲੀ ਦਾ ਰੇਟ ਹੈਗਾ 13,500 ਰੁਪਿਆ।
ਜੇ ਕੋਈ ਜੋੜੀ ਲਵੇ
ਹਾਂ ਬਈ, ਤੇ ਜੋੜੀ 20,000 ਚ ਬਸ ਜੱਸ ਨੋ ਹੀ ਆ।
ਜੈਸ ਨੋ ਹੈ।
ਹਾਂ,
ਹੁਣ ਆ ਗਿਆ ਤੀਜੇ ਨੰਬਰ ਵਾਲੀ ਵੱਛੀ ਦੀ, ਇਹਦੀ ਕਿੰਨੀ ਕੁ ਉਮਰ ਹੋਊ?
ਇਹ ਬੇਅੰਤ ਹੈਗੀ ਆ 8 8.5 ਮਹੀਨਿਆਂ ਦੀ ਬਈ।
8 8.5 ਮਹੀਨਿਆਂ ਦੀ ਹੈ ਨਾ।
ਹਾਂਜੀ, ਦੇਖੋ ਚਾਰ ਹੀ ਥਣ ਇਹਦੇ ਆ।
ਲਓ ਵੀ ਸੱਜਣੋ, ਹਾਂ ਇਹ ਵੀ ਮੈਂ ਕਿਹਾ ਵੀ ਪੂਰੀ ਕੁਆਲਿਟੀ ਵਾਲੀ ਹੈ, ਬਰੀਡ ਇੱਕ ਨੰਬਰ ਆ, ਖੋਲੀ ਕਰਾਂ ਦੀ।
ਹਾਂਜੀ, ਚਲ ਬੱਤੋਏ।
8 8.5 ਮਹੀਨੇ ਦੇ ਗੇੜ ਬਾਈ ਕਹਿੰਦਾ ਵੀ ਇਹਦੀ ਉਮਰ ਆ। ਨਿੱਕਾ ਕੰਨ ਆ ਗਿਆ ਤੇ ਘੋੜੀ ਵਰਗੀ ਆ, ਐਂ ਫਿਰਦੀ ਆ ਭੱਜੀ। ਮੰਨ ਕੇ ਚੱਲੋ ਵੀ ਦੋ ਗੱਟੇ ਫੀਡ ਦੇ ਇਹਦੇ ਅੰਦਰ ਗਏ ਤੇ ਇਹਨੇ ਸੀਮਨ ਲਾ ਲੈਣਾ ਹੈ ਨਾ।
ਹਾਂਜੀ ਹਾਂ ਬਈ।
ਹਾਂ, ਲਓ ਬਾਈ ਦੇ ਦਾ ਛਾਤੀ ਤੱਕ ਆਉਂਦੀ ਆ ਤੇ ਕੱਦ ਕਾਠ ਵੀ ਸੋਹਣਾ ਜਿਹੜੇ ਹਿਸਾਬ ਨਾਲ ਵੱਛੀ ਦੀ ਉਮਰ ਆ, ਤੇ ਥਣ ਚਾਰ ਹੀ ਆ।
ਲੈ ਬੇਅੰਤ ਕੁਆਲਿਟੀ ਕੂਲਟੀ ਕਰਾ ਦੇ ਚੈੱਕ ਬਈ।
ਹਾਂ, ਨਿੱਕਾ ਕੰਨ ਆ ਗਿਆ, ਮੈਂ ਕਿਹਾ ਵੀ ਐਂ ਫਿਰਦੀ ਆ ਨੱਚਦੀ ਟੱਪਦੀ ਕਰਮਾਂ ਵਾਲੀ। ਲੈ ਚੱਲ ਵੱਡੇ ਵੀ।
ਬਾਕੀ ਬੇਅੰਤ ਤਾਂ ਤੋਂ ਹਨਾ ਸਿੱਧੀ ਸੁੱਧੀ ਚੈੱਕ ਕਰਾ ਦੇ ਬਈ ਕਿੰਨੀ ਆ, ਆਏ ਨੀ ਬਿੱਟੂ ਹੀ ਆਈਆਂ ਚੱਕੀ ਜਾਣਗੀਆਂ, ਖੁੱਲੇ ਪਿੱਠ ਪੜੇ ਦੀਆਂ ਬਈ।
ਹਾਂ, ਮੈਂ ਕਿਹਾ ਵੀ ਆਹ ਦੇਖੋ ਵੱਛੀ ਦੀ ਖੜਨੀ ਖੁੜਨੀ ਨਾ, ਮੈਂ ਕਿਹਾ ਵੀ ਕਮਾਲ ਹੀ ਆ। ਦੇਖੋ ਕਰਾਂ ਦੀ ਸੋਹਣਾ ਰੰਗ ਪ੍ਰਿੰਟ ਆ ਗਿਆ ਤੇ ਕੁਆਲਿਟੀ ਵੀ ਇੱਕ ਨੰਬਰ ਆ।
ਹਾਂ ਬਈ, ਲਓ ਜੀ
8.5 ਮਹੀਨੇ ਬਾਈ ਕਹਿੰਦਾ ਵੀ ਉਮਰ ਆ
ਨਾ ਬਤੋਏ,
ਤੇ ਥਣ ਝੋਲੀ ਦੀ ਵੀ ਠੀਕ ਹੈ, ਚਾਰ ਹੀ ਥਣ ਆ ਬਾਈ ਕਹਿੰਦਾ, ਵਾਧੂ ਖੋਰ ਛਾਂਗ ਹੈ ਨਹੀਂ ਤੇ ਗੁਲਾਬੀ ਥਣ ਹੈ।
ਚਾਰ ਹੀ ਥਾਣਾ, ਗੁਲਾਬੀ ਥਾਣਾ ਬਈ, ਉਹਦੇ ਬੰਨ ਕੇ ਦਿਖਾ ਦਿੰਨੇ ਆ, ਬਾਕੀ ਵਹਿਮ ਜਾਂ ਕੱਢ ਹੀ ਦਿੰਨੇ ਆ।
ਦੇਖੋ ਬਈ, ਲਓ ਵੀ ਸੱਜਣੋ, ਅੱਜ ਨਾ ਤੁਹਾਨੂੰ ਤਿੰਨ ਨਾਗ ਆਪਾਂ ਵਿਕਰੀ ਵਾਲੇ ਲੈ ਕੇ ਆਏ ਆ।
ਬੇਅੰਤ ਪਤਾ ਕੀ ਚੱਕਰ ਆ ਬਈ, ਬੱਚੀਆਂ ਨਾ ਖੁੱਲੀਆਂ ਫਿਰਦੀਆਂ ਆਈਆਂ, ਤਾਂਹੀਓ ਇੱਕ ਜੀ ਨਹੀਂ ਲਾਇਆ ਤੇ ਤਾਂਹੀਓ ਇਹ ਪੱਠੇ ਪੁੱਠੇ ਖਾ ਕੇ ਪਸ਼ੂ ਦੁੱਗਣਾ ਲੱਗਦਾ।
ਹਾਂ ਹਾਂ, ਠੀਕ ਹੈ ਠੀਕ ਹੈ। ਲਓ ਵੀ ਮਿੱਤਰੋ, ਨਾਗ ਤਾਂ ਹੈਗੇ ਬਾਈ ਕੋਲੇ ਤਿੰਨ, ਪਰ ਤਿੰਨੇ ਨਾਗ ਨਾ ਪੂਰੇ ਫੁੱਲ ਬਰੀਡ ਵਾਲੇ ਆ।
ਹਾਂ
ਤੇ ਨਾਗ ਤਾਂ ਸੁੱਖ ਨਾਲ ਬਾਈ ਦੇ ਘਰੇ ਅੱਜ ਮੇਲਾ ਲੱਗਿਆ ਪਿਆ। ਆਪਾਂ ਦੁਬਾਰਾ ਫੇਰ ਕੈਮਰਾ ਮਾਰ ਦਿੰਦੇ ਆ। ਪਰ ਇਹ ਨਾਗ, ਇਹ ਜਿਹੜੀਆਂ ਤੁਹਾਨੂੰ ਵੱਛੀਆਂ ਦੀਂਦੀਆਂ, ਇਹ ਨਾ ਕਿਸੇ ਬਾਈ ਕਹਿੰਦਾ ਵੀ ਰਾਜਸਥਾਨ ਦੇ ਬੰਦੇ ਨਾਲ ਗੱਲ ਹੋਈ ਆ ਤੇ ਅਦਰ ਸਟੇਟ ਚੱਲੀਆਂ। ਜੇ ਕਿਸੇ ਭਰਾ ਨੇ ਅਦਰ ਸਟੇਟ ਕਿਸੇ ਹੋਰ ਵੀ ਮੰਨ ਕੇ ਚੱਲੋ ਕਿਸੇ ਪਾਸੇ ਵੀ ਕੋਈ ਵੱਛੀਆਂ ਲੈਣੀਆਂ 8 ਜਾਂ 10, ਤੇ ਬਾਈ ਕਹਿੰਦਾ ਵੀ ਆਪਾਂ ਗੱਡੀ ਗੁੱਡੀ ਦਾ ਖਾਸ ਤੌਰ ਤੇ ਪ੍ਰਬੰਧ ਕਰ ਦਿੰਦੇ ਆ ਬਾਈ, ਤੇ ਬੇਫਿਕਰ ਹੋ ਕੇ ਤੁਸੀਂ ਮੈਂ ਕਿਹਾ ਵੀ ਵੱਛੀਆਂ ਖਰੀਦ ਸਕਦੇ ਆ। ਤੇ ਲਵਪ੍ਰੀਤ, ਫਿਰ ਤੀਜੇ ਨੰਬਰ ਵਾਲੀ ਜਿਹੜੀ ਵੱਛੀ ਆਪਾਂ ਵਿਖਾਈ ਆ, ਇਹਦੀ ਡਿਮਾਂਡ ਕੀ ਰਹੂ?
ਹਾਂਜੀ, ਇਹਦੀ ਡਿਮਾਂਡ 14,500 ਰੁਪਈਆ।
14,500 ਰੁਪਈਆ।
ਹਾਂਜੀ ਹਾਂ ਬਈ।
ਲਓ ਵੀ ਮਿੱਤਰੋ, ਬਿਲਕੁਲ ਜਾਇਜ਼ ਰੇਟ ਆ ਤੇ 14,500 ਰੁਪਏ ਬਾਈ ਕਹਿੰਦਾ ਵੀ ਤਿੰਨ ਨੰਬਰ ਵਾਲੀ ਦਾ। ਤੇ ਜੇ ਕੋਈ ਤਿੰਨੇ ਹੀ ਲਵੇ?
ਜੇ ਕੋਈ ਤਿੰਨੇ ਇਕੱਠੀਆਂ ਲੈਂਦਾ, ਤਿੰਨੇ ਇਕੱਠੀਆਂ ਆਪਾਂ 32,000 ਚ ਦੇ ਦਾਂਗੇ।
ਹਾਂ, ਜੇ ਕੋਈ ਤਿੰਨੇ ਲਵੇ ਤੇ 32,000 ਦੇ।
ਹਾਂਜੀ।
ਲਓ ਵੀ ਮਿੱਤਰੋ, ਬਿਲਕੁਲ ਨਾ ਜਾਇਜ਼ ਰੇਟ ਆ। ਬਾਈ ਕਹਿੰਦਾ ਜੇ ਕੋਈ ਤਿੰਨੇ ਨਾ ਖਰੀਦਦਾ ਤੇ ਆਪਾਂ 32,000 ਰੁਪਏ ਦੇ ਵਿੱਚ ਦੇ ਦਾਂਗੇ। ਤੇ ਫਿਰ ਲਵਪ੍ਰੀਤ ਕੋਈ ਪਹੁੰਚ ਵੀਰੇ?
ਪਹੁੰਚ 100 ਕਿਲੋਮੀਟਰ ਕਿਰਾਇਆ ਫ੍ਰੀ ਕਰ ਦਾਂਗੇ, ਇੰਨੀ ਕੁ ਕਰ ਦਾਂਗੇ ਬਾਈ।
ਠੀਕ ਆ, 100 ਕਿਲੋਮੀਟਰ ਬਾਈ ਕਹਿੰਦਾ ਵੀ ਪਹੁੰਚ ਫ੍ਰੀ ਆ।
ਹਾਂਜੀ। ਇਹਦੇ ਥਣ ਰਹਿ ਗਏ, ਥਣ ਜੇ ਦਿਖਾ ਦੇ ਬੇਅੰਤ, ਮੁੜ ਕੇ ਅਗਲਾ ਕਹਿੰਦਾ ਵੀਡੀਓ ਪਾ ਦੇ ਹਨਾ ਆਇਆ, ਉਹ ਟੱਕਰੇ ਵਾਰ ਘਰੇ ਨਹੀਂ ਹੁੰਦੇ ਬਾਈ।
ਹਾਂ, ਥਣ ਕਰਾ ਦਿੰਦੇ ਚੈੱਕ। ਸਹੀ ਗੱਲ ਆ ਬਾਈ। ਲਓ ਵੀ ਮਿੱਤਰੋ, ਥਣ ਝੋਲੀ ਤਾਂ ਇੱਕ ਨੰਬਰ ਹੈ, ਹੈਨਾ?
ਹਾਂ, ਚਾਰ ਹੀ ਥਣ ਆ, ਗੁਲਾਬੀ ਥਾਣਾ ਬਾਈ ਲਓ।
ਤੇ ਹਾਂ, ਸੋਹਣਾ ਰੰਗ ਪ੍ਰਿੰਟ ਆ ਗਿਆ, ਥਣ ਤਾਂ ਦੂਰੋਂ ਦੀਂਹਦੇ ਆ।
ਹਾਂਜੀ।
ਤੇ ਤਿੰਨ ਨਗ ਆ ਗਿਆ ਇਹਦੀ ਵੀਡੀਓ ਦੇ ਵਿੱਚ, ਤਿੰਨੇ ਨਗ ਪੂਰੇ ਟੌਪ ਦੇ ਆ, ਜਾਇਜ਼ ਰੇਟ ਆ। ਤੇ ਲਵਪ੍ਰੀਤ ਦਾ ਨੰਬਰ ਆ ਜਿਹੜਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਵੀ ਭਰਾ ਦੇ ਕੋਈ ਵੀ ਨਗ ਪਸੰਦ ਹੋਇਆ, ਤਸੱਲੀ ਨਿਰਖ ਪਰਖ ਸੱਜਣੋ ਤੁਸੀਂ ਕਰਨੀ ਹੈ। ਤੇ ਨੰਬਰ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਸਕਰੀਨ ਤੇ। ਧੰਨਵਾਦ, ਸਤਿ ਸ਼੍ਰੀ ਅਕਾਲ।